सभी कविता प्रेमियों को मेरी सादर नमस्ते जी। आज फिर उपस्थित हूँ आपके लिए कविता की प्रस्तुति लेकर। कविता पंजाबी में है, जिसका शीर्षक है ਸ਼ਿਕਾਇਤ ਕਿਸਨੂੰ ਕਰਾਂ। ਜਦ ਆਪਣੇ ਹੀ ਜਾ ਮਿਲੇ ਗੱਦਾਰਾਂ ਨਾਲ, ਜਦ ਆਪਣੇ ਹੀ ਜਾ ਮਿਲੇ ਗੱਦਾਰਾਂ ਨਾਲ, ਆਪਣਾ ਦੇਸ਼ ਹੀ ਨਜ਼ਰੀ ਆਉਂਦਾ ਗੈਰਾਂ ਦੇ ਹੱਥਾਂ ਵਿੱਚ। ਆਪਣਾ ਦੇਸ਼ ਹੀ ਨਜ਼ਰੀ ਆਉਂਦਾ ਗੈਰਾਂ ਦੇ ਹੱਥਾਂ ਵਿੱਚ। ਜਦ ਆਪਣਾ ਸਿੱਕਾ ਹੀ ਖੋਟਾ ਹੋਵੇ, ਜਦ ਆਪਣਾ ਹੀ ਸਿੱਕਾ ਹੋਵੇ ਖੋਟਾ, ਤੇ ਸ਼ਿਕਾਇਤ ਕਿਸ ਨੂੰ ਕਰਾਂ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਪਰਮਾਤਮਾ ਨੇ ਤਾਂ ਐਡਾ ਸੋਹਣਾ ਤਨ ਦਿੱਤਾ, ਪਰਮਾਤਮਾ ਨੇ ਤਾਂ ਐਡਾ ਸੋਹਣਾ ਤਨ ਦਿੱਤਾ, ਮਨ ਕਰੇ ਨਾ ਉਸਦਾ ਸਿਮਰਨ, ਸ਼ਿਕਾਇਤ ਕਿਸ ਨੂੰ ਕਰਾਂ। ਮਨ ਕਰੇ ਨਾ ਉਸਦਾ ਸਿਮਰਨ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਰੱਬ ਨੇ ਇੰਨੀਆਂ ਸੋਹਣੀਆਂ ਨਿਆਮਤਾਂ ਦਿੱਤੀਆਂ, ਰੱਬ ਨੇ ਇੰਨੀਆਂ ਸੋਹਣੀਆਂ ਨਿਆਮਤਾਂ ਦਿੱਤੀਆਂ, ਬੰਦਾ ਹੋਰਨਾਂ ਥਾਵਾਂ ਮੂੰਹ ਮਾਰੇ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਬੰਦਾ ਹੋਰਨਾਂ ਥਾਵਾਂ ਮੂੰਹ ਮਾਰੇ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਦੇਣ ਵਾਲੇ ਦਾਤੇ ਨੇ ਤਾਂ ਕਮੀ ਕੋਈ ਰੱਖੀ ਨਹੀਂ, ਦੇਣ ਵਾਲੇ ਦਾਤੇ ਨੇ ਤਾਂ ਕਮੀ ਰੱਖੀ ਕੋਈ ਨਹੀਂ, ਝੋਲੀ ਸਾਡੀ ਹੀ ਛੋਟੀ ਪੈ ਗਈ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਝੋਲੀ ਸਾਡੀ ਹੀ ਛੋਟੀ ਪੈ ਗਈ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਅਕਲ ਦਿੱਤੀ, ਸ਼ਕਲ ਦਿੱਤੀ ਤੇ ਦਿੱਤੀ ਮਿੱਠੀ ਜ਼ੁਬਾਨ। ਅਕਲ ਦਿੱਤੀ, ਸ਼ਕਲ ਦਿੱਤੀ ਤੇ ਦਿੱਤੀ ਮਿੱਠੀ ਜ਼ੁਬਾਨ, ਫੁੱਲ ਮੂੰਹ ਚੋਂ ਨਾ ਖਿੜਨ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਫੁੱਲ ਮੂੰਹ ਚੋਂ ਨਾ ਖਿੜਨ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਹੱਥ ਦਿੱਤੇ ਕਰਮ ਕਰਨ ਨੂੰ, ਪੈਰ ਦਿੱਤੇ ਚੰਗੇ ਪਾਸੇ ਜਾਣ ਨੂੰ। ਹੱਥ ਦਿੱਤੇ ਕਰਮ ਕਰਨ ਨੂੰ ਤੇ ਪੈਰ ਦਿੱਤੇ ਚੰਗੇ ਪਾਸੇ ਜਾਣ ਨੂੰ, ਪਰ ਜਵਾਨੀ ਬੀਤ ਗਈ ਐਸ਼ ਪ੍ਰਸਤੀਆਂ ਵਿੱਚ, ਪਰ ਜਵਾਨੀ ਬੀਤ ਗਈ ਐਸ਼ ਪ੍ਰਸਤੀਆਂ ਵਿੱਚ, ਵਡੇਪੇ 'ਚ ਚੱਲਣ ਨਾ ਹੱਡ ਗੋਡੇ, ਵਡੇਪੇ 'ਚ ਚੱਲਣ ਨਾ ਹੱਡ ਗੋਡੇ। ਹੁਣ ਚਿੜੀ ਚੁਗ ਗਈ ਖੇਤ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਹੁਣ ਚਿੜੀ ਚੁਗ ਗਈ ਖੇਤ, ਤਾਂ ਸ਼ਿਕਾਇਤ ਕਿਸ ਨੂੰ ਕਰਾਂ। ਬਹੁਤ ਬਹੁਤ ਧੰਨਵਾਦ।